ਤੋਂ ਬਚਾਅ ਹੋ ਸਕੇ।
ਚਲੋ, ਮਿਹਰਬਾਨੀ ਜੀ। ਇਹ ਸਨ ਸਾਡੇ ਨਾਲ ਜਵੰਦਪੁਰ ਤੋਂ ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਦੇ। ਇਹਨਾਂ ਦੇ ਵੱਲੋਂ ਬਾਰ-ਬਾਰ ਲਿਖਤੀ ਜਿਹੜੀਆਂ ਸ਼ਿਕਾਇਤਾਂ ਉਹ ਵੀ ਦਿੱਤੀਆਂ ਗਈਆਂ ਨੇ, ਪਰ ਪ੍ਰਸ਼ਾਸਨ ਜਿਹੜਾ ਵਾ ਕੁੰਭਕਰਨ ਦੀ ਨੀਂਦ ਕਹਿ ਲਈਏ ਸੁੱਤਾ ਹੈ। ਅਜੇ ਤੱਕ ਕੋਈ ਵੀ ਉਹਨਾਂ ਨੂੰ ਅਜੇ ਧਿਆਨ ਨਹੀਂ ਇਸ ਵੱਲ ਦੇ ਰਿਹਾ। ਨੌਜਵਾਨ ਦੇ ਵੱਲੋਂ ਰਾਤ ਕੰਪਲੇਂਟ ਕੀਤੀ ਜਾਂਦੀ ਹੈ ਕਿ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਏ, ਤਾਂ ਰਾਤ ਹੀ ਜਿਹੜਾ ਵਾ ਮੁਲਾਜ਼ਮ ਇੱਕ ਵਾਰ ਜਾਇਜ਼ਾ ਜਿਹੜਾ ਲੈਣ ਵਾਸਤੇ ਆਉਂਦੇ ਨੇ। ਉਸ ਤੋਂ ਬਾਅਦ ਸਵੇਰੇ ਨੇ ਗੋਂਗਲੂਆਂ ਤੋਂ ਮਿੱਟੀ ਝਾੜੀਏ। ਐਕਸ਼ਨ ਕਿੰਨੇ ਦਿਨਾਂ ਦੇ ਵਿੱਚ ਕਰਦੇ ਨੇ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਜੇ ਸਾਡੀ ਵੀਡੀਓ ਕਿਸੇ ਵੀਰ ਤੱਕ ਪਹੁੰਚਦੀ ਹੈ ਤਾਂ ਇਹ ਭਗਵੰਤ ਮਾਨ ਸਰਕਾਰ ਦੇ ਤੱਕ ਜਿਹੜੀ ਆ ਪਹੁੰਚਦੀ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਵੱਲੋਂ ਐਕਸ਼ਨ ਐਸੇ ਵੀ ਉਲੀਕੇ ਗਏ ਨੇ, ਜਿਹੜਾ ਕੰਮ ਨਹੀਂ ਕਰਦਾ ਪੈਰ ਤੇ ਉਹਨਾਂ ਨੂੰ ਡਿਸਮਿਸ ਕਰਕੇ ਘਰ ਬਹਾ ਦਿੰਦੇ ਜਾਂਦੇ ਨੇ। ਪਰ ਲੋਕ ਡੁੱਬ ਰਹੇ ਨੇ, ਉਧਰ ਵੀ ਡੁੱਬ ਰਹੇ ਨੇ, ਉਧਰ ਵੀ ਸਾਡੇ ਭੈਣ ਭਰਾ ਨੇ, ਪਰ ਹੁਣ ਵਾਰੀ ਜਿਹੜੀ ਹੈ ਪਿੰਡ ਮੀਆਂਵਿੰਡ ਜਵੰਦਪੁਰ ਜਿਹੜੇ ਆ, ਲਾਗੇ ਲਾਗੇ ਪਿੰਡਾਂ ਦੀ ਵਾਰੀ ਜਿਹੜੀ ਹੈ ਇੱਧਰ ਵੀ ਪਾਣੀ ਦਾ ਕਰਕੇ ਆ ਚੁੱਕੀ ਹੈ। ਝੋਨਾ ਡੁੱਬ ਚੁੱਕਾ ਹੈ। ਕਿਸਾਨ ਪੁੱਤਰਾਂ ਦੇ ਵਾਂਗੂ ਜਿਹੜਾ ਵਾ ਝੋਨੇ ਨੂੰ ਪਾਲਦਾ ਏ, ਤਾਂ ਜਦ ਲੱਕ ਟੁੱਟ ਜਾਂਦਾ, ਜਦੋਂ ਪਤਾ ਲੱਗਾ ਵੀ ਪੁੱਤਰ ਐਸੀ ਦੀ ਤੈਸੀ ਹੋ ਗਈ ਪਈ ਇਹਨਾਂ ਦੇ ਝੋਨੇ ਦੀ, ਯਾਰ ਕਮਾਲ ਹੋ ਗਈ। ਇਹਨਾਂ ਦੇ ਹੀ ਕੰਮਕਾਰ ਕਰਕੇ ਵਿਚਾਰੇ ਜਿਹੜੇ ਮਜ਼ਦੂਰ ਆ, ਉਹ ਵੀ ਆਪਣਾ ਕੰਮਕਾਰ ਜਿਹੜਾ ਕਰਕੇ ਆਪਣਾ ਪੇਟ ਪਾਲਦੇ। ਜਦੋਂ ਕੰਮ ਕੋਈ ਨਾ ਖੇਤਾਂ 'ਚ ਰਹੂਗਾ ਤੇ ਫਿਰ ਵਿਚਾਰੇ ਮਜ਼ਦੂਰ ਕਰਨਗੇ ਕੀ? ਮਜ਼ਦੂਰਾਂ ਦੇ ਵੀ ਘਰ ਡਿੱਗੇ ਨੇ, ਮਜ਼ਦੂਰਾਂ ਦੇ ਵੀ ਕੋਠੇ ਜਿਹੜੇ ਢਹਿ ਚੁੱਕੇ ਨੇ। ਹਾਂ, ਇੱਕ ਤੁਹਾਨੂੰ ਨਾਲ ਇੱਕ ਗੱਲ ਹੋਰ ਜੋੜ ਦਈਏ ਕਿ ਪਿੰਡ ਬਦੇਸ਼ੇ ਦੇ ਸਰਪੰਚ ਦੇ ਵੱਲੋਂ ਇੱਕ ਸ਼ਲਾਘਾਯੋਗ ਜਿਹੜਾ ਕਦਮ ਹੈ ਉਹ ਵੀ ਉਠਾਇਆ ਗਿਆ। ਉਹਨਾਂ ਦੇ ਵੱਲੋਂ ਜਿਨ੍ਹਾਂ ਦੇ ਬਾਲੇ ਚੋਂਦੇ ਨੇ ਨਾ ਜਿਹੜੇ ਕੋਠੇ, ਉਹਨਾਂ ਨੂੰ 20-20 ਹਜ਼ਾਰ ਰੁਪਇਆ ਤੇ ਜਿਨ੍ਹਾਂ ਦੀ ਛੱਤ ਡਿੱਗ ਪਈ ਹੈ ਉਹਨਾਂ ਦੇ ਵੱਲੋਂ 50-50 ਹਜ਼ਾਰ ਰੁਪਇਆ ਜਿਹੜਾ ਵਾ ਉਹ ਸਰਪੰਚ ਦੇ ਵੱਲੋਂ ਦਿੱਤਾ ਗਿਆ। ਤੁਸੀਂ ਪਿਛਲੇ ਕੁਝ ਦਿਨ ਹੋ ਗਏ ਨੇ, ਤੁਸੀਂ ਤਰਪਾਲਾਂ ਵੰਡੀਆਂ ਨੇ।
ਹਾਂਜੀ, ਅਸੀਂ ਆਪਣੇ ਜਿੱਦਾਂ ਆਪਣੀ ਟੀਮ ਵੱਲੋਂ ਅਸੀਂ ਜਿਹੜਾ ਉਪਰਾਲਾ ਕੀਤਾ ਗਿਆ, ਕਿਉਂਕਿ ਘਰਾਂ ਦੀਆਂ ਛੱਤਾਂ ਜਿਹੜੀਆਂ ਸਾਰਿਆਂ ਦੀਆਂ ਚੋਣ ਡਈਆਂ, ਬਰਸਾਤ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਹੋ ਰਹੀ ਆ, ਕਿਉਂਕਿ ਕੱਚੀਆਂ ਤੇ ਚੋਣੀ ਚੋਣੀਆਂ, ਪੱਕੀਆਂ ਵੀ ਚੋਣੀਆਂ ਜਿਹੜੀਆਂ ਚਾਲੂ ਹੋ ਗਈਆਂ। ਬਿਲਕੁਲ। ਤੇ ਉਸ ਚੀਜ਼ ਤੋਂ ਮਤਲਬ ਬਚਣ ਵਾਸਤੇ ਜਿਹੜੀਆਂ ਘਰਾਂ ਦੀਆਂ ਛੱਤਾਂ ਦਾ ਪਾਣੀ ਜਿਹੜਾ ਘਰਾਂ ਅੰਦਰ ਵੜ ਗਿਆ, ਉਸ ਬਚਾਅ ਵਾਸਤੇ ਜਿਹੜੀਆਂ ਬਰਸਾਤੀ ਤਰਪਾਲਾਂ ਜਿਹੜੀਆਂ ਵਾ, 10 ਤੋਂ 15 ਜਿਹੜੇ ਆ ਪਰਿਵਾਰ ਐਸੇ ਸੀਗੇ ਜਿਹੜੇ ਮਤਲਬ ਬਹੁਤ ਜ਼ਿਆਦਾ ਲੋੜਵੰਦ ਸੀ, ਤੇ 10 ਤੋਂ 15 ਪਰਿਵਾਰ ਐਸੇ ਸੀ ਜਿਨ੍ਹਾਂ ਦੇ ਅਜੇ ਘਰ ਜਿਹੜੇ ਆ ਕੰਧਾਂ ਮਤਲਬ ਸਿਮਣੇ ਸ਼ੁਰੂ, ਉਹਨਾਂ ਨੂੰ ਵੀ 25 ਤੋਂ 30 ਪਰਿਵਾਰਾਂ ਨੂੰ ਜਿਹੜੀਆਂ ਅਸੀਂ ਤਰਪਾਲਾਂ ਜਿਹੜੀਆਂ ਉਹ ਲਿਆ ਕੇ ਦਿੱਤੀਆਂ।
ਮੌਜੂਦਾ ਹਾਲਾਤ ਦੇਖ ਸਕਦੇ ਹੋ ਕਿ ਸਾਈਕਲ ਜਾ ਰਿਹਾ ਹੈ। ਪਾਪਾ ਜੀ, ਹਰ ਸਾਲ ਇਹੋ ਕੰਮ ਹੁੰਦਾ?
ਇਹ ਹਰ ਸਾਲ ਹੀ ਹੁੰਦਾ ਸਾਡੇ ਨਾਲ ਤੇ ਇੱਥੇ ਸਾਡੀ ਜਾਂ ਪਾਈ ਆ। ਇੱਥੋਂ ਪਾਣੀ ਗਾਂਹ ਜਾਂਦਾ ਨਹੀਂ। ਰੋਹੀ ਵਾਲੇ ਆਉਂਦੇ ਆ, ਬਾਹਰੋਂ ਬਾਹਰੋਂ ਖਾ ਜਾਂਦੇ, ਪਿੰਡ ਵਾਲੀ ਰੋਹੀ ਖਾਲਦਾ ਕੋਈ ਨਹੀਂ।
ਧਿਆਨ 'ਚ ਨਹੀਂ ਜਾਂਦਾ?
ਕਿਸੇ ਦੇ ਧਿਆਨ 'ਚ ਨਹੀਂ ਆਉਂਦਾ। ਅਸੀਂ ਤੇ ਦਵਾਈ ਸਾਡੀ ਤਾਂ ਉਮਰ ਨੇ।
ਇਹ ਰੋਹੀ ਦੀ ਖਾਲੀ ਕਰਾਓ ਮਹਾਰਾਜ, ਰੋਹੀ ਚਾਲੂ ਕਰਾਓ, ਫੇਰ ਪਿੰਡ ਦਾ ਬਚਾਅ ਹੋਏਗਾ।
ਨਹੀਂ, ਨਹੀਂ, ਪਰ ਉਹ ਵੀ ਜੇ ਅਸੀਂ ਮੌਜੂਦਾ ਗੱਲ ਤੁਹਾਨੂੰ ਸ਼ੇਅਰ ਕਰੀਏ ਤੁਹਾਡੇ ਨਾਲ, ਤਾਂ ਜਿੱਥੋਂ ਖਾਲਦੇ ਨੇ ਉੱਥੋਂ ਸਿਰਫ ਜਿਵੇਂ ਰੰਬੇ ਦੇ ਨਾਲ ਛੋਟਾ ਛੋਟਾ ਟੱਕ ਮਾਰਿਆ ਜਾਂਦਾ ਉਹ।
ਰੰਬੇ।